YouTube channel ਤੇ, ਆਵਾਜ਼ ਟੀਵੀ ਤੇ। ਸਾਡਾ ਭਰਾ ਪਾਇਲਟ ਤੇ ਇਹਨੇ ਪਿੰਡ ਪੂਹਲਾ, ਤਹਿਸੀਲ ਨਥਾਣਾ ਜੀ, ਕੁਲਚਿਆਂ ਦੀ ਰੇਹੜੀ ਲਾਈ ਹੈ ਜੀ, ਨਹਿਰ ਤੇ ਬਰਗਰਾਂ ਦੀ, ਕੁਲਚੇ ਬਰਗਰਾਂ ਦੀ ਜੀ। ਤੇ ਆ ਕੇ ਛਕਣ ਦੀ ਕਿਰਪਾਲਤਾ ਕਰਨੀ। ਰੂਹੀ ਨਹਿਰ ਦੇ ਪੁਲ ਤੇ ਲੰਘਦੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਬਾਈ ਹੈ, ਕੱਢ ਲਓ ਸਿਆਣ ਜੀ, ਠੀਕ ਹੈ ਜੀ। ਤੇ ਆਹ ਮੀਂਹ ਪੈ ਰਿਹਾ ਜੀ ਸਾਡੇ ਬਠਿੰਡੇ ਜ਼ਿਲ੍ਹੇ 'ਚ, ਪਿੰਡ ਪੂਹਲੇ ਜੀ। ਆਹ ਸੇਵਾ ਚੱਲ ਰਹੀ ਹੈ ਜੀ। ਮੀਂਹ ਫੁੱਲ ਰਹਿ ਪਿਆ ਜੀ। ਉਹਨਾਂ ਤੁਸੀਂ ਦੇਖ ਸਕਦੇ ਹੋ। ਪਾਇਲਟ, ਫਿਰ ਕਿੰਨੇ ਦਾ ਕੋਲ ਆਹ ਬਰਗਰ ਆਪਣਾ? 20 ਦਾ? 20 ਦਾ।
20 ਵਾਲਾ ਵੀ ਹੁੰਦਾ।
20 ਵਾਲਾ ਵੀ ਹੁੰਦਾ? 20, 30 ਵਾਲਾ ਹੈ।
20 ਤੇ 30।
ਠੀਕ ਆ। ਸਿਰਾ ਜਮਾ।
ਓਕੇ, ਓਕੇ।
ਠੀਕ ਆ। ਠੀਕ ਚਾਹੀਦਾ। ਛਕ ਕੇ ਆਇਓ ਬਈ ਬਰਗਰ 20 ਤੇ 30 ਵਾਲਾ, ਪਿੰਡ ਪੂਹਲਾ, ਨਹਿਰ ਦੇ ਪੁਲ ਤੇ ਬਈ। ਆਹ ਤੁਸੀਂ ਰੇਹੜੀ ਦੇਖ ਲਓ। ਹਜੇ ਥੋੜੇ ਦਿਨ ਹੀ ਹੋਇਆ। ਬਾਈ ਕਹਿੰਦਾ ਬੈਨਰ ਬੂਨਰ ਹਾਲੇ ਛਪਾਉਣੇ ਆ ਆਪਾਂ। ਤੇ ਤੁਸੀਂ ਮੀਂਹ ਦਾ ਆਨੰਦ ਮਾਣੋ ਤੁਸੀਂ। ਆਹ ਤੁਸੀਂ ਦੇਖ ਸਕਦੇ ਹੋ। ਮੀਂਹ ਦਾ ਆਨੰਦ ਮਾਣੋ ਜੀ। ਬਹੁਤ ਪੈ ਰਿਹਾ ਮੀਂਹ ਜੀ। ਆਹ ਤੁਸੀਂ ਦੇਖ ਸਕਦੇ ਹੋ। ਜਾ, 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 ਜਾ। ਟੱਪੀ ਚੱਲ। ਚਲੋ ਜੀ, ਕੀ ਹਾਲ ਹੈ? ਵਧੀਆ, ਵਧੀਆ ਬਾਈ। ਮਿਲ ਕੇ ਅੱਜ ਕਿੱਥੇ ਲਾਈਵ ਆ? ਬਠਿੰਡਾ ਜ਼ਿਲ੍ਹਾ ਬਾਈ, ਪਿੰਡ ਪੂਹਲਾ ਬਾਈ। ਇੱਥੇ ਮੀਂਹ ਆ ਬਾਈ, ਬਹੁਤ ਬਹੁਤ ਜ਼ਿਆਦਾ ਮੀਂਹ ਹੈਗਾ। ਤੁਸੀਂ ਕਿੱਥੋਂ ਭਰਾ? ਬਹੁਤ ਜ਼ਿਆਦਾ ਮੀਂਹ ਆ ਭਰਾ, ਬਹੁਤ ਹੀ ਜ਼ਿਆਦਾ। ਅਸੀਂ ਤਾਂ ਆਨੰਦ ਮਾਣ ਰਹੇ ਹੈਗੇ ਮੀਂਹ ਦਾ। ਤੁਸੀਂ ਕਿੱਥੋਂ ਭਰਾ? ਮੋਗਾ। ਓਕੇ, ਓਕੇ, ਮੋਗਾ। ਠੀਕ ਹੈ।
ਬਹੁਤ ਜ਼ਿਆਦਾ ਮੀਂਹ ਹੈਗਾ ਆ, ਤੁਸੀਂ ਦੇਖ ਸਕਦੇ ਹੋ।
ਬਾਈ।
ਹਾਂ ਬਾਈ।
ਅਸੀਂ ਆਣਾ ਪੈਣੀ ਪਿੰਡ।
ਪੈਣੀ?
ਹਾਂ।
ਪੈਣੀ ਕਿ ਭੈਣੀ?
ਕਿੱਥੇ ਆ?
ਪੈਣੀ।
ਹਾਂ।
ਪੈਣੀ ਦਾ ਆ ਨਾਲ ਨਾਲ ਜਾ ਨਹਿਰ ਦੇ। ਹਾਂ।
ਮਾੜੀ ਪਿੰਡ ਆਊਗਾ?
ਹਾਂ, ਮਾੜੀ ਤੇ ਭੈਣੀ।
ਨਹੀਂ, ਉਹ ਪੈਣਾ ਮਾੜੀ ਪਿੰਡ ਹੀ ਆਊਗਾ ਸਿੱਧਾ?
ਹਾਂ, ਇਧਰੋਂ ਭੈਣੀ।
ਮਾੜੀ ਤੋਂ ਐ ਮੁੜਨਾ ਪੈਣਾ ਨਾ?
ਹਾਂ, ਉੱਥੇ ਪੁੱਛ ਲਈ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਉੱਤਰ ਪਿਆ ਜੀ। ਆ ਸਾਡੇ ਪਿੰਡ ਦੀ ਨਹਿਰ ਆ ਜੀ, ਆ ਤੁਸੀਂ ਦੇਖ ਸਕਦੇ ਹੋ ਮੇਰੇ। ਕਿਆ ਮੁੰਡੋ, ਆਉਂਦਾ ਨਜ਼ਾਰਾ ਮੀਂਹ ਦਾ? ਆ ਲੱਗਣਗੇ ਵੀ ਸਵਾਦ ਹਨਾ ਬਰਗਰ ਮੀਂਹ 'ਚ, ਗਰਮਾ ਗਰਮ ਗਰਮ ਤੇ ਮੀਂਹ ਹੈ। ਆ ਸਾਡਾ ਭਰਾ ਜੱਸਾ ਸਬਜ਼ੀ ਵੇਚਦਾ ਬਾਈ।
ਹੈਲੋ।
ਇਹ ਵੀ ਪਿੰਡ ਪੂਹਲੇ ਦੇ ਨਹਿਰ ਦੇ ਪੁਲ ਤੇ ਆ ਬਾਈ।
ਅੱਜ ਲਫਾਫਾ ਨਹੀਂ ਯਾਰ। ਲੈ ਹੋ ਇੱਕ ਦੀ ਪਾ ਲਓ।
ਛੱਤਾਂ ਵੀ ਚੋਣ ਲੱਗ ਗਿਆ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮੀਂਹ ਹੈ। ਇਹ ਛੱਤਾਂ ਵੀ ਚੋਣ ਲੱਗ ਗਿਆ। ਹੁਣ ਖੜਨ ਨੂੰ ਥਾਂ ਵੀ ਹੈ ਨਹੀਂ ਆ ਕੋਈ।
ਪਿੰਡ ਪੂਹਲਾ ਨਹਿਰ ਦੇ ਉੱਤੇ।
ਨਹਿਰ ਦੇ ਉੱਤੇ।
ਜੱਸੇ ਬਾਈ ਕੋਲ ਖੜੇ ਆ।
ਜੱਸੇ। ਆ ਤੁਸੀਂ ਦੇਖ ਸਕਦੇ ਹੋ ਯਾਰ, ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਉੱਤਰ ਪਿਆ ਬਾਈ ਲਾਈਟ, ਓਏ ਬਾਹਲਾ ਹੈ ਜੀ। ਭਿੱਜ ਗਏ। ਇੱਧਰ ਬਾਬੇ।
ਬਾਬੇ ਤਾਸ਼ ਦਾ ਆਨੰਦ ਮਾਣ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਬਾਬਾ, ਮੀਂਹ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਮੀਂਹ ਬਾਰੇ? ਵਧੀਆ, ਠੰਡ ਕਰਤੀ। ਮਹਾਂ ਜਮਾਂ ਆਨੰਦ ਮੰਗਲ ਕਰਤਾ ਜੀ। ਆਹ ਤੁਸੀਂ ਦੇਖ ਸਕਦੇ ਬਾਬੇ ਤਾਸ਼ ਦਾ ਆਨੰਦ ਮਾਣ ਰਹੇ ਆ। ਬੱਸ ਆ ਗਈ ਜੀ।
ਹਾਂ, ਅੱਜ ਤਾਂ ਨਜ਼ਾਰੇਦਾਰ ਹੈ ਮੌਸਮ। ਅੰਦਰ ਨਹੀਂ, ਮੈਂ ਪੁਲ ਤੇ ਬੈਠਾ।
ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਜੀ। ਚੈਨਲ ਤੇ ਆਏ ਜੀ, ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ। ਇੱਧਰ ਮੀਂਹ ਦਾ ਆਨੰਦ ਮਾਣ ਰਹੇ ਨੇ ਬਾਪੂ ਜੀ, ਤਾਸ਼ ਖੇਡ ਰਹੇ ਨੇ ਜੀ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ।
ਵਲੌਗ ਬਣਾ ਰਹੇ ਨੇ ਨਾ। ਮੈਂ ਚੱਲੀ ਜਾਂਦਾ live. ਹਾਏ ਓ ਰੱਬਾ, ਸਾਨੂੰ ਦਿਖਾ ਦੇ। ਦਿਖਾਣਾ 5 ਮਿੰਟ।
ਆਹ ਮੁੰਡੇ ਮੀਂਹ ਦਾ ਆਨੰਦ ਮਾਣ ਰਹੇ ਨੇ।
ਸਾਨੂੰ ਬਹੁਤ ਮਜ਼ਾ ਆ ਰਿਹਾ, ਤੁਸੀਂ ਦੇਖ ਹੋਰ ਬਈ।
ਪੂਰਾ ਨਜ਼ਾਰਾ ਲਈ ਜਾਂਦੇ ਨੇ ਮੀਂਹ ਦਾ। ਫੁੱਲ ਜਮਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ।
ਨਹਾਉਣ ਜਾ ਰਹੇ ਆ।
ਨਹਿਰ ਚ ਨਹਾਓਗੇ? ਖੜਦੇ ਨਹੀਂ।
10 ਗਰਮੀ ਆ ਬਾਈ।
ਬਾਹਲੀ ਗਰਮੀ ਆ।
ਆਇਆ ਬੜਾ ਯਾਰ। ਓਏ ਭਤੀਜਾ, ਸੌਸ ਬਣਾਈ, ਸੌਸ।
ਬਹੁਤ ਜ਼ਿਆਦਾ ਪੈ ਰਿਹਾ ਮੀਂਹ। ਹੋ ਗਈ ਜੀ, ਅੱਧਾ ਘੰਟਾ ਹੋ ਗਿਆ ਜੀ ਮੀਂਹ ਪਈ ਜਾਂਦੇ ਨੂੰ ਆਪਣੇ ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਜੀ।
ਪਾਇਲਟ ਵੀ ਨਜ਼ਾਰੇ ਲੈਂਦਾ ਮੀਂਹ ਦੇ, ਆਨੰਦ ਲੈ ਰਿਹਾ ਆਨੰਦ। ਆਹ ਤੁਸੀਂ ਦੇਖ ਸਕਦੇ ਹੋ। ਤੇ ਜੋ ਵੀ ਆਪਣੇ ਚੈਨਲ ਤੇ ਆਇਆ, ਦਿਲੋਂ ਧੰਨਵਾਦ ਜੀ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਉਧਰ ਛੁੱਟੀ ਮਿਲ ਗਈ ਜੀ ਬੱਚਿਆਂ ਨੂੰ ਜੀ, ਤੁਸੀਂ ਦੇਖ ਸਕਦੇ ਹੋ। ਭਾਈ ਜਿਹੜਾ ਸੁੱਕਾ ਕੱਪੜਾ ਨਹੀਂ ਓਏ ਹੈਗਾ, ਸੁੱਕਾ ਕੱਪੜਾ, ਸੁੱਕਾ ਕੱਪੜਾ ਦੇ, ਸੁੱਕਾ ਕੱਪੜਾ। ਆਹ ਤੁਸੀਂ ਦੇਖ ਸਕਦੇ ਹੋ। ਹੁਣ ਤਾਂ ਹਟ ਗਿਆ ਹਨਾ। ਇੱਥੇ ਆਵਾਂ ਹਨਾ ਮੈਂ, ਫੜੀਂ ਆ। ਇੱਥੇ ਲੋਟ ਆ। ਬਹੁਤ ਹੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ। ਲੋ ਜੀ, ਜਵਾਕਾਂ ਨੂੰ ਛੁੱਟੀ ਹੋ ਗਈ ਜੀ, ਭਿੱਜ ਗਏ ਜੀ ਜਵਾਕ। ਜੋ ਵੀ ਆਪਣੇ ਚੈਨਲ ਤੇ ਆਇਆ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ।
ਮੂਹਰੇ ਦੇ ਉੱਤੇ ਬਹਿ ਗਏ।
ਮੈਂ ਦੇਖਦਾ ਹੂ ਜਾ ਕੇ ਬਹਿ ਗਿਆ ਹੁਣ।
ਇਹ ਮੜੀ ਰੱਜ ਗਈ।
ਹਟ ਗਿਆ ਹੁਣ ਤਾਂ ਮੀਂਹ ਤਾਂ ਹਟ ਚੱਲਿਆ।
ਹਾਂਜੀ, ਤਾਂ ਸਹੀ ਹੈ।
ਠੰਡ ਹੋ ਗਈ ਜਰਾ। ਆ ਹੋਰ ਕਿਹਨੇ ਬਿਠਾਈ ਬੈਠਾ ਬਾਹਰ ਤੈਨੂੰ ਮੈਂ ਸਾਈਡ ਚ ਗੱਡੀ ਦੇ। ਜੋ ਵੀ ਆਪਣੇ ਚੈਨਲ ਤੇ ਆਏ ਜੀ, ਦਿਲੋਂ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਉਹ live ਤਸਵੀਰਾਂ ਦੇਖ ਰਹੇ ਹੋਗੇ। ਹੁਣ ਹਟਦਾ ਓਏ। ਉਹਨੇ ਸਬਜ਼ੀ ਅੰਦਰ ਹੀ ਨਹੀਂ ਕੀਤੀ ਨਾ, ਬਾਹਰ ਹੀ ਪਈ ਆ। ਪਰ ਇਹਨੂੰ ਤਾਂ ਕੀ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਵੀ ਆਪਣੇ ਚੈਨਲ ਤੇ ਆਏ ਆ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। ਗੱਡੀ ਚੱਕਣ ਵਾਲੀ ਆ ਨਾ।
ਚਲੋ ਠੀਕ ਹੈ ਜੀ, ਜੋ ਵੀ ਹੈ ਜੀ, ਮਿਲਦੇ ਹਾਂ ਅਗਲੇ live 'ਚ ਜੀ। ਧੰਨਵਾਦ ਜੀ ਸਾਰਿਆਂ ਦਾ।